ਜੀ ਤੁਹਾਡਾ?
ਰਾਮ ਸਿੰਘ ਜੀ।
ਹਾਂਜੀ?
ਰਾਮ ਸਿੰਘ।
ਰਾਮ ਸਿੰਘ। ਕੀ ਅਹ, ਦੱਸੋ ਅਹ, ਜਿੱਥੇ
ਇਹ ਦੱਸੋ ਜੀ, ਮੈਨੂੰ ਪੱਚੀ ਤੀਹ ਪੈਂਤੀ ਸਾਲ ਹੋ ਗਏ, ਇਹ ਮੇਰੇ ਬਾ- ਬਾਪ ਨੇ ਮੈਨੂੰ ਦਿੱਤੀ ਹੋਈ ਆ।
ਹਾਂਜੀ, ਕੀ ਨਾਮ ਸੀ ਤੁਹਾਡੇ ਪਿਤਾ ਦਾ?
ਪ੍ਰੀਤਮ ਸਿੰਘ ਜੀ।
ਪ੍ਰੀਤਮ ਸਿੰਘ, ਅੱਛਾ।
ਹਾਂਜੀ ਹਾਂਜੀ, ਫਿਰ ਉਹਦੇ ਬਾਅਦ ਜੀ ਇਹਨਾਂ ਨੇ ਕਬਜ਼ਾ ਕਰ ਲਿਆ ਬਾਅਦ ਚ ਹੁਣ।
ਹੂੰ। ਅੱਛਾ, ਤੁਹਾਡੇ ਪਿਤਾ ਨੇ ਤੁਹਾਡੇ ਨਾਂ ਲਵਾਈ ਸੀ ਜਦੋਂ?
ਹਾਂਜੀ, ਮੇਰੇ ਨਾਮ ਲਵਾਈ ਹੋਈ ਆ ਜੀ।
ਨਹੀਂ, ਮੁੱਲ ਲਈ ਸੀ ਤੁਸੀਂ ਜਾਂ ਕਿਵੇਂ?
ਹਾਂਜੀ, ਮੁੱਲ ਲਈ ਜੀ ਤੀਹ ਹਜ਼ਾਰ ਦੀ।
ਤੀਹ ਹਜ਼ਾਰ ਦੀ।
ਹਾਂਜੀ
ਤੁਹਾਡੇ ਕੋਲ ਜਿਹੜਾ ਕਾਗਜ਼ ਮੌਜੂਦ ਆ, ਇਹ ਤੇ ਕੋਈ ਸਰਕਾਰ ਦੀ ਕੋਈ ਸਟੈਂਪ ਵੀ ਹੈਗੀ ਆ ਲੱਗੀ ਹੋਈ?
ਹਾਂਜੀ ਹਾਂਜੀ ਜੀ।
ਹੈਗੀ ਆ।
ਹਾਂਜੀ ਹਾਂਜੀ, ਸੱਤ ਜਣਿਆਂ ਦੇ ਜੀ, ਪੰਜ ਛੇ ਜਣਿਆਂ ਦੇ ਜੀ ਉਰੇ ਛਾਏ ਨਾ।
ਕਿਹਦੇ ਕਿਹਦੇ ਦਸਤਖਤ ਨੇ ਉਹਦੇ ਤੇ? ਇਹ ਕਿਹੜੇ ਸੰਨ ਚ ਬਣੀ ਸੀ?
ਹਾਂਜੀ, ਦੋ ਹਜ਼ਾਰ ਸੱਤ ਚ।
ਦੋ ਹਜ਼ਾਰ ਸੱਤ ਦੇ ਵਿੱਚ।
ਹਾਂਜੀ
ਜਿਹੜੀ ਉਹ ਕਹਿ ਰਹੇ ਨੇ ਵੀ ਸਾਡੇ ਕੋਲ ਇੱਕ ਪੁਰਾਣੀ ਕੋਈ ਅਹ, ਲਿਖਤ ਪਈ ਆ, ਉਹ ਕੀ ਆ?
ਹਾਂਜੀ, ਉਹ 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 ਤਾਂ ਜੀ ਇਹਨਾਂ ਨੇ ਨਕਲੀ ਬਣਾਈ ਹੋਈ ਆ ਜੀ। ਉਹ ਦੋ ਬੈਠਕਾਂ ਸੀ ਅੰਦਰ ਬਾਹਰ, ਉਹ ਅੰਦਰ ਬਾਹਰ ਉਹਨੇ ਢਾਹ ਕੇ ਮਕਾਨ ਪਾ ਲਿਆ ਜੀ।
ਅੱਛਾ, ਨਕਲੀ ਬਣਾ। ਹੂੰ। ਅੱਛਾ, ਇਹਦੇ ਸੰਬੰਧੀ ਤੁਸੀਂ ਪੁਲਿਸ ਕੋਲ ਗਏ ਹੋ?
ਹਾਂਜੀ, ਉਹ ਕਹਿੰਦੇ ਜੀ ਉੱਥੇ ਨਹੀਂ ਚਾਰਾ ਚੱਲਦਾ ਜੀ ਸਾਡਾ।
ਕੀ ਕਿਹਾ ਪੁਲਿਸ ਨੇ ਜੀ?
ਹਾਂ ਨਾ, ਧਮਕੇ ਮਾਰਦੇ ਆ ਜੀ ਉਹ।
ਹਾਂ, ਉਹ ਕਿਉਂ? ਅੱਛਾ।
ਹਾਂਜੀ, ਧਮਕੇ ਮਾਰਦੇ ਆ।
ਹੂੰ।
ਹਾਂ, ਕੋਰਟ ਕਰ ਲਓ ਕੇਸ, ਫਲਾਣਾ ਕਰ ਲਓ ਕੇਸ।
ਕਹਿੰਦੇ ਅਸੀਂ ਨਹੀਂ ਕੁਛ ਕਰ ਸਕਦੇ।
ਹਾਂਜੀ, ਅਸੀਂ ਨਹੀਂ ਕੋਈ ਕਰ ਸਕਦੇ।
ਅੱਛਾ,
ਹਾਂਜੀ, ਛੱਤ ਚ ਅੰਦਰ ਠੋਕਤਾ ਜੀ ਚੱਕ ਕੇ ਰਾਤ ਨੂੰ, ਛੱਤ ਚ ਅੰਦਰ ਠੋਕਤਾ ਜੀ ਚੱਕ ਕੇ ਰਾਤ ਨੂੰ ਠੋਕਿਆ ਜੀ ਅੰਦਰ।
ਉਹਦੀ। ਹਾਂ,
ਹਾਂਜੀ, ਸੱਤ ਇਕਵੰਜਾ ਚ ਰਾਤ ਰਹਿ ਕੇ ਆਏ ਜੀ।
ਠੀਕ
ਹਾਂਜੀ, ਜ਼ਮਾਨਤ ਕਰਾਈ ਹੈ ਜੀ ਫਿਰ।
ਠੀਕ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਹੂੰ।
ਸਾਨੂੰ ਤਾਂ ਜੀ ਸਵੇਰੇ ਪਤਾ ਲੱਗਿਆ ਵੀ ਆਹ ਕੰਮ ਹੋਇਆ ਹੋਇਆ ਜੀ।
ਅੱਛਾ, ਰਾਤ ਨੂੰ ਦਰਵਾਜ਼ਾ ਬੰਦ ਕਰ ਲਿਆ।
ਹਾਂਜੀ, ਰਾਤ ਨੂੰ ਦਰਵਾਜ਼ਾ ਬੰਦ ਕਰੇ ਜੀ। ਜਿਹੜਾ ਸਾਰਾ ਵੀ ਬਾਪੂ ਉਹਨਾਂ ਨੂੰ ਪਤਾ ਲੱਗਿਆ ਜੀ।
ਫਿਰ ਤੁਸੀਂ ਕਿਹਨੂੰ ਦੱਸਿਆ ਜਾ ਕੇ?
ਇਸ ਸਮੇਂ ਇਸ ਸਮੇਂ ਕੰਮ ਪਰੇ ਸੀਗਾ ਜਦੋਂ ਪਤਾ ਲੱਗਿਆ ਜੀ ਇਹਨਾਂ ਨੂੰ।
ਇਹ ਕਦੋਂ ਇਹਨਾਂ ਨੇ ਦਰਵਾਜ਼ਾ ਬੰਦ ਕਰਿਆ?
ਰਾਤ ਨੂੰ ਕੀਤਾ ਜੀ ਇਹਨਾਂ ਨੇ।
ਨਹੀਂ,
ਹਾਂ, ਛੱਬੀ ਦਾ, ਹਾਂ, ਛੱਬੀ ਅਕਤੂਬਰ ਨੂੰ ਜੀ, ਐਤਵਾਰ ਨੂੰ ਜੀ। ਸਾਨੂੰ ਪਤਾ ਸਾਨੂੰ ਪਤਾ ਲੱਗਿਆ, ਪਤਾ ਲੱਗਿਆ ਜੀ ਸਾਨੂੰ।
ਅੱਛਾ, ਤੁਹਾਨੂੰ ਪਤਾ ਲੱਗਿਆ। ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਉੱਧਰ ਰਹਿੰਦੇ ਦੂਜੀ ਪੀਚ 'ਚ ਜੀ।
ਦੂਰ ਰਹਿੰਦੇ ਹੋ। ਅੱਛਾ, ਤੇ
ਹਾਂਜੀ, ਸਾਨੂੰ ਪਤਾ ਲੱਗਿਆ ਜੀ, ਸਰਪੰਚ ਸਾਹਿਬ ਕੋਲ ਗਏ, ਉਹ ਕਹਿੰਦੇ ਅਸੀਂ ਮੌਜੂਦ ਹੈਗੇ ਜੀ, ਤੁਸੀਂ ਇਹਨੂੰ ਢਾਹ ਸਕਦੇ ਜੀ।
ਹੂੰ।
ਅਸੀਂ ਉਹਦੀ ਮੌਜੂਦਗੀ ਹੇਠ ਢਾਉਣ ਲੱਗੇ ਜੀ, ਫਿਰ ਇਹਨਾਂ ਨੇ ਸਾਨੂੰ ਅਹ, ਤੇ ਪੁਲਿਸ ਨੂੰ ਚੁਕਾਤਾ ਜੀ ਸਾਨੂੰ ਇਹਨਾਂ ਨਾਲ ਜੀ।
ਅੱਛਾ।
ਸਾਨੂੰ ਝੂਠਾ ਇਲਜ਼ਾਮ ਲਾਇਆ ਵੀ ਸਾਨੂੰ ਐਂ ਕਰੇ, ਜਿੱਦਾਂ ਕਰਿਆ।
ਅੱਛਾ।
ਜਾ ਕੇ ਹਸਪੀਟਲ ਵਿੱਚ ਪੈ ਕੇ ਝੂਠੇ ਆਪਣਾ ਪਰਚਾ ਬਣਵਾ ਲਏ, ਮੈਡੀਕਲ ਬਣਵਾ ਲਿਆ ਜੀ। ਸਾਡੇ ਕੋਲ ਕਾਰਵਾਈ ਪਵਾਈ ਜੀ ਇਹਨਾਂ ਨੇ, ਸੱਤ ਇਕਵੰਜਾ ਦੀ ਪਰਚਾ ਕਟਵਾਇਆ ਜੀ।
ਹੂੰ। ਅੱਛਾ,
ਹਾਂਜੀ।
ਮੇਜਰ ਸਿੰਘ ਹੈ ਜੀ।
ਉੱਚੀ ਬੋਲ।
ਹਾਂਜੀ
ਤੇ ਇੱਕ ਬੈਠਕ ਅ, ਜਿਹੜੇ ਅ, ਤੁਹਾਡੀ ਇੱਕ ਲਿਖਤ ਹੈਗੀ ਆ ਜੀ ਅ, ਪਿੰਡ ਪਨੈਚਾਂ ਦੀ, ਉਹ ਕਦੋਂ ਦੀ ਆ ਜਿਹੜੀ ਲਿਖਤ ਆ ਤੁਹਾਡੇ ਕੋਲ?
ਹਾਂਜੀ, ਉਹ ਦੋ ਮੇਰੇ ਵਾਲੀ ਤੇ ਹੋਰ ਹੈ ਜੀ। ਇਹਨਾਂ ਦੀ ਜਿਹੜੀ ਆਹ ਬੈਠਕ ਹੈ, ਇਹ ਦੋ ਹਜ਼ਾਰ ਸੱਤ 'ਚ ਇਹਨਾਂ ਨੇ ਮੁੱਲ ਲਿੱਤੀ ਹੈ ਤੀਹ ਹਜ਼ਾਰ ਰੁਪਏ 'ਚ।
ਹਾਂਜੀ। ਹਾਂਜੀ। ਹਾਂਜੀ।
ਉਹਦੇ ਵਿੱਚ ਸਦਾਗਰ ਸਿੰਘ ਹੈ ਜਿਹੜਾ ਗਵਾਏ ਤੇ ਲੰਬੜਦਾਰ ਨੇ ਗਵਾਏ ਤੇ ਹਰਨੇਕ ਸਿੰਘ ਹੈ, ਨੇਕ ਸਿੰਘ ਕਹਿੰਦੇ ਆ ਪਿੰਡ ਦੇ ਵਿੱਚ।
ਹੂੰ ਹੂੰ। ਹਾਂ, ਅਸੀਂ ਆਪੇ ਦੇਖ ਲਾਂਗੇ। ਜਿਹੜੀ ਤੁਸੀਂ ਲਿਖੀ ਆ ਉਹ ਕਿਹੜੀ ਜਗ੍ਹਾ ਜੀ?
ਉਹ ਪਰਲੀ ਜਗ੍ਹਾ ਜੀ, ਇਸ ਤੇ ਬਿਨਾਂ ਦੋ ਕਮਰੇ ਹੋਰ।
ਮਤਲਬ ਆ ਜਿੱਥੇ ਆਪਾਂ ਖੜੇ ਆ, ਜਿਹੜੀ ਆ ਬੈਠਕ, ਇਹਦੇ ਨਾਲ ਕੋਈ ਸੰਬੰਧ ਹੈ ਉਹ ਗੱਲ ਦਾ?
ਹਾਂਜੀ, ਇਹਦੇ ਨਾਲ ਕੋਈ ਸੰਬੰਧ ਨਹੀਂ ਜੀ।
ਅੱਛਾ।
ਹਾਂਜੀ, ਉਹ ਅੱਗੇ ਜਾ ਕੇ ਦੋ ਬੈਠਕਾਂ ਇਹਦੇ ਪਿੱਠ ਪਿੱਛੇ।
ਅੱਛਾ। ਅੱਛਾ, ਉਹ ਫਿਰ ਪੁਲਿਸ ਨੂੰ ਜਾ ਕੇ ਇਹ ਦਿਖਾਉਂਦੇ ਨੇ ਆ ਜਿਹੜੀ ਤੁਹਾਡੀ ਆਹ ਬੈਠਕ ਆ ਜਿਹੜੀ।
ਹਾਂਜੀ, ਉਹ ਢਾਹ ਲਈਆਂ ਇਹਨਾਂ ਨੇ। ਇਹ ਤਾਂ ਇਹਨਾਂ ਨੇ ਮੁੱਲ ਲਿੱਤੀ ਵੀ ਹੈ ਜੀ।
ਅੱਛਾ, ਇਹਦੇ ਨਾਲ ਕੋਈ ਸੰਬੰਧ ਨਹੀਂ ਗੱਲ ਦਾ।
ਹਾਂਜੀ, ਇਹ ਆਪਣੇ ਫਾਦਰ ਤੇ ਤੀਹ ਹਜ਼ਾਰ ਰੁਪਏ ਦੇ ਕੇ ਮੁੱਲ ਲਿੱਤੀ ਹੈ। ਹਾਂਜੀ।
ਹਾਂਜੀ,
ਮੈਂ ਬਲਜੀਤ ਕੌਰ ਜੀ, ਪਿੰਡ ਪਨੈਚਾਂ ਦੀ ਮੌਜੂਦਾ ਸਰਪੰਚ ਆ।
ਜੀ, ਇਹ ਜਿਹੜਾ ਮਾਮਲਾ ਜਿੱਥੇ ਅਸੀਂ ਇਸ ਵਕਤ ਖੜੇ ਹਾਂ ਜੀ, ਇਹ ਬੈਠਕ ਕਿਹਦੀ ਹੈ ਜਿਹੜੀ ਪਹਿਲੀ ਬੈਠਕ ਆ?
ਹਾਂਜੀ, ਇਹ ਬੈਠਕ ਹੈ ਜਿਹੜੀ ਰਾਮ ਸਿੰਘ ਦੀ ਹੈ ਜੀ।
ਅੱਛਾ, ਰਾਮ ਸਿੰਘ ਦੀ ਆ।
ਹਾਂਜੀ
ਫਿਰ ਜਿਹੜੀ ਦੂਜੀ ਪਾਰਟੀ ਇੱਕ ਕਾਗਜ਼ ਲਈ ਫਿਰਦੀ ਆ, ਉਹ ਹੱਕ ਜਤਾ ਰਹੇ ਨੇ ਵੀ ਉਹ ਸਾਡੀ ਆ।
ਉਹ ਅੰਦਰ ਦੋ ਬੈਠਕਾਂ ਹੋਰ ਨੇ ਅੰਦਰ, ਉਹ ਅੰਦਰ।
ਉਹ ਉਹ ਜਿਹੜਾ ਹੱਕ ਜਤਾ ਰਹੇ ਨੇ ਵੀ ਕਾਗਜ਼ ਆ ਸਾਡੇ ਕੋਲ, ਉਹ ਕੀ ਆ ਜੀ?
ਹਾਂਜੀ, ਬੋਲੋ ਜੀ।
ਉਹ ਬੈਠਕਾਂ ਦਾ ਜਿਹੜਾ ਹੱਕ ਜਤਾਉਂਦੇ ਨੇ ਜੀ, ਹਰਦੀਪ ਸਿੰਘ ਹੈਪੀ ਆ ਜੀ,
ਹਾਂਜੀ ਹਾਂਜੀ।
ਹਾਂਜੀ, ਹਰਦੀਪ ਸਿੰਘ।
ਉਹ ਕਹਿ ਰਿਹਾ ਵੀ ਸਾਡੀ ਆ,
ਨਹੀਂ, ਉਹ ਇਹਨਾਂ ਦੀ ਪਿਛਲੀਆਂ ਦੋ ਬੈਠਕਾਂ ਨੇ ਜਿਹੜੀ ਉਹਨਾਂ ਦੇ ਨਾਮ।
ਉਹ ਅਲੱਗ ਨੇ ਜੀ।
ਹਾਂਜੀ, ਉਹ ਅਲੱਗ ਆ ਜੀ।
ਅਲੱਗ ਨੇ ਉਹ।
ਠੀਕ,
ਹਾਂਜੀ।
ਉਹ ਅਲੱਗ ਮੈਟਰ ਹੈ ਜੀ।
ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਮੈਂ ਪਿੰਦਰਜੀਤ ਕੌਰ ਜੀ, ਪਿੰਡ 'ਚ ਮੈਂ ਨੰਬਰਦਾਰ ਹਾਂ ਜੀ।
ਹਾਂਜੀ,
ਤੇ ਜਿਹੜਾ ਮਤਲਬ ਇਹਨਾਂ ਨੇ ਦੋ ਹਜ਼ਾਰ ਸੱਤ 'ਚ ਰਾਮ ਸਿੰਘ ਨੇ ਮਤਲਬ ਆਦੇ ਪਿਓ ਤੋਂ ਜਗ੍ਹਾ ਖਰੀਦੀ ਸੀ, ਇਹ ਬੈਠਕ ਜਿਹੜੀ ਤੇ ਹਰਪਾਲ ਸਿੰਘ ਦੇ ਮੁੰਡੇ ਨੇ, ਹੈਪੀ ਨੇ ਕਬਜ਼ਾ ਕਰਿਆ ਰਾਤ।
ਠੀਕ ਆ ਜੀ। ਹੂੰ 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 ਹੂੰ
ਤੇ ਜਿਹੜੀਆਂ ਇਹਨਾਂ ਦੇ ਇੱਕ ਪੇਪਰ ਅਲੱਗ ਲਈ ਫਿਰਦੇ ਆ, ਉਹਨਾਂ ਉਹਨਾਂ ਦੇ ਅੰਦਰ ਸੀਗੇ ਦੋ ਬੈਠਕਾਂ, ਉਹ ਇਹਨਾਂ ਨੇ ਪਲੇਨ ਬਣਾ ਕਰਕੇ ਘਰ ਬਣਾ ਲਿਆ ਆਪਦਾ।
ਹਾਂਜੀ। ਅੱਛਾ ਅੱਛਾ ਜੀ।
ਹਾਂਜੀ, ਤੇ ਹੁਣ ਇਹਦੇ ਤੇ ਕਬਜ਼ਾ ਕਰਕੇ ਰਾਤ ਨੂੰ ਜਦੋਂ ਇਹ ਮਤਲਬ ਕਹਿਣ ਆਏ ਤਾਂ ਇਹਨਾਂ ਨੇ ਪੁਲਿਸ ਰਿਪੋਰਟ ਕਰਕੇ ਉਹਨਾਂ ਤੇ ਸੱਤ ਇਕਵੰਜਾ ਦਾ ਪਰਚਾ ਕਰਤਾ।
ਹੂੰ ਮਤਲਬ ਪੁਲਿਸ ਵੀ ਇਸ ਮਾਮਲੇ 'ਚ ਗਲਤ ਕਾਰਵਾਈ ਕਰ ਰਹੀ ਹੈ ਤੁਹਾਡੇ ਮੁਤਾਬਕ?
ਹਾਂਜੀ ਹਾਂ, ਬਿਲਕੁਲ ਗਲਤ ਹੈ ਜੀ।
ਹੂੰ
ਮੁੰਡਾ ਮੰਨਿਆ ਜੀ ਉੱਥੇ ਹੈਪੀ ਵੀ ਮੇਰੇ ਤੋਂ ਗਲਤੀ ਹੋਈ ਆ, ਗਲਤੀ ਮੰਨ ਕੇ ਵੀ, ਪਰ ਕਹਿੰਦਾ ਮੈਂ ਪੈਸੇ ਨਹੀਂ ਦੇਣੇ ਤੁਹਾਨੂੰ ਮੰਗੇ ਹੋਏ।
ਅੱਛਾ
ਅਸੀਂ ਕਿਹਾ ਸੀ ਵੀ ਦੋ ਲੱਖ ਰੁਪਏ ਦੇ ਦਿਓ, ਕਹਿੰਦੇ ਵੀ ਨਹੀਂ ਮੈਂ ਪੈਸੇ ਨਹੀਂ ਦੇਣੇ, ਮੈਂ ਪੰਜਾਹ ਹਜ਼ਾਰ ਰੁਪਏ ਦਊਂਗਾ।
ਅੱਛਾ ਜੀ। ਹੂੰ ਅੱਛਾ ਜੀ।
ਹਾਂਜੀ, ਪੁਲਿਸ ਪੁਲਿਸ ਕਹਿੰਦੀ ਹੈ ਵੀ ਤੁਸੀਂ ਆਪਦਾ ਕੋਰਟ ਕਾਰਜ ਕਰੋ ਕਾਰਵਾਈ, ਅਸੀਂ ਨਹੀਂ ਕਰ ਸਕਦੇ।
ਤੇ ਫਿਰ ਹੁਣ ਅੱਛਾ, ਮਤਲਬ ਫਿਰ ਉੱਤੇ ਕਿਸੇ ਉੱਚ ਅਫਸਰ ਨੂੰ ਵੀ ਮਿਲੇ ਹੋ, ਪੁਲਿਸ ਦੇ ਅਧਿਕਾਰੀ ਨੂੰ ਮਿਲੇ ਹੋ?
ਹਾਂਜੀ, ਨਹੀਂ ਅਸੀਂ ਅਸੀਂ ਮਤਲਬ ਐਸਡੀਐਮ ਦੇ ਵੀ ਡੀਐਸਪੀ ਦੇ ਅਸੀਂ ਦਰਖਾਸਤ ਦਿੱਤੀ ਸੀ, ਉਹਦੀ ਕੋਈ ਕਾਰਵਾਈ ਹਜੇ ਤੱਕ ਹੋਈ ਨਹੀਂ ਗਈ।
ਕਦੋਂ ਦਿੱਤੀ ਆ ਡੀਐਸਪੀ ਤੇ ਐਸਡੀਐਮ ਦੇ?
ਇਹ ਅਠਾਈ ਤਰੀਕ ਨੂੰ ਦਿੱਤੀ ਸੀ।
ਅਠਾਈ ਤਰੀਕ ਨੂੰ,
ਹਾਂਜੀ, ਅਠਾਈ ਮਤਲਬ ਦਸ ਨੂੰ।
ਤੇ ਅੱਜ ਗਿਆਰਾਂ ਤਰੀਕ ਹੋ ਗਈ, ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ ਹਾਂ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਮਤਲਬ ਚਾਰ ਤਰੀਕ ਨੂੰ ਐਸਡੀਐਮ ਦੇ ਕੋਲੋਂ ਨਿਕਲੀ ਆ ਉਹ ਰਿਪੋਰਟ। ਅਸੀਂ ਪਹਿਲਾਂ ਮਤਲਬ ਉਹਦੇ ਤੇ ਕੀ, ਹਾਂਜੀ, ਐਸਡੀਐਮ ਕੋਲੋਂ ਨਿਕਲੀ ਆ ਜੀ ਉੱਥੋਂ, ਚਾਰ ਤਰੀਕ ਦੀ ਐਸਡੀਐਮ ਸਾਹਿਬ ਕੋਲੋਂ ਨਿਕਲੀ ਹੋਈ ਆ, ਉਹ ਵੀ ਅਸੀਂ ਜਾ ਕੇ ਕਢਵਾਈ ਆ, ਪਰ ਉਹਦੇ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਇੱਕ ਹਫ਼ਤਾ ਹੋ ਗਿਆ।
ਅੱਛਾ ਜੀ, ਮਤਲਬ ਚਾਰ ਤਰੀਕ ਨੂੰ ਐਸਡੀਐਮ ਸਾਹਿਬ ਕੋਲ ਪਹੁੰਚੀ ਆ। ਹਾਂ, ਅੱਛਾ ਜੀ। ਠੀਕ। ਤੁਹਾਡਾ ਬਾਪੂ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਹਾਂਜੀ,
ਅਮ ਮੈਂ ਉਸ ਟਾਈਮ ਪੰਚ ਸੀਗਾ।
ਕਿਹੜੇ ਸੰਨ ਦੀ ਗੱਲ ਹੈ ਜੀ? ਹਾਂ, ਅੱਛਾ ਜੀ।
ਛਿਆਨਵੇਂ ਦੀ ਹੈ। ਵੀ ਜਦ ਇਹ ਜਿਹੜੇ ਉਹ ਪਿਛਲੇ ਬੈਠਕਾਂ ਦੀ ਗੱਲ ਚੱਲਦੀ ਹੈ, ਉਹ ਬੈਠਕਾਂ ਇਹਦੇ ਦੂਆ ਭਾਈ ਤਾਂ ਜਿਹੜਾ ਉਹ ਲੁਧਿਆਣੇ ਚਲੇ ਗਿਆ ਤਾ, ਗੁਰਨਾਮ ਸਿੰਘ।
ਹਾਂਜੀ। ਅੱਛਾ ਜੀ। ਹੂੰ
ਉਹ ਫਿਰ ਇਹਨਾਂ ਨੂੰ ਖਾਤਾ ਮੁੱਲ ਦੇ ਗਿਆ, ਕੀ ਦੇ ਗਿਆ, ਫਿਰ ਸਾਡੇ ਸਾਈਨ ਹੋਏ ਤੇ ਉੱਪਰ, ਮੇਰੇ ਵੀ ਸਰਪੰਚ ਦੇ ਵੀ, ਹੋਰ ਵੀ ਕਈ ਸਾਈਨ ਹੈ।
ਅੱਛਾ ਜੀ। ਦੇਖੋ ਜੀ। ਹੂੰ ਹੂੰ
ਫਿਰ ਆਹ ਜਿਹੜੀ ਇਹ ਰਾਮ ਦੀ ਸੀ ਬੈਠਕ।
ਅੱਛਾ, ਜਿਹਦਾ ਦਰਵਾਜ਼ਾ ਬੰਦ ਕਰ ਲਿਆ ਰਾਤ ਨੂੰ।
ਹਾਂਜੀ, ਇਹ ਰਾਤ ਰਾਤ ਇਹ ਕਰਿਆ, ਕਿਸੇ ਨੂੰ ਨਹੀਂ ਪਤਾ ਲੱਗਿਆ, ਸਵੇਰੇ ਹੀ ਪਤਾ ਲੱਗਿਆ। ਮੇਰੀ ਨਾਲ ਦੁਕਾਨ ਜਾਂ ਮੈਂ ਆ ਕੇ ਦੇਖਿਆ, ਮੈਂ ਕਿਆ ਹੁੰਦਾ ਇੱਥੇ, ਵੀ ਇਹ ਮੁੰਡੇ ਆਏ ਵੀ ਜਿਹੜੇ ਢੋਂ ਢੋਣ ਜੇ, ਇਹਨਾਂ ਨੂੰ ਪੁਲਿਸ ਨੂੰ ਚੁਕਾ ਦਿੱਤਾ।
ਅੱਛਾ, ਹਾਂ, ਅੱਛਾ,
ਹੂੰ ਦੱਸ।
ਇਹਨੂੰ ਪੁਲਿਸ ਨੂੰ ਚੁਕਾਤਾ।
ਹਾਂ, ਪੁਲਿਸ ਨੂੰ ਚੁਕਾ ਦਿੱਤਾ।
ਸਿੰਘ ਜੀ, ਇੱਕ ਤੁਹਾਡੇ ਤੇ ਰਾਮ ਸਿੰਘ ਦੋਸ਼ ਲਗਾ ਰਹੇ ਨੇ ਵੀ ਤੁਸੀਂ ਇੱਕ ਉਹਨਾਂ ਦੀ ਬੈਠਕ ਆ ਜਿਹੜੀ ਗਲਤ ਤਰੀਕੇ ਨਾਲ ਅੰਦਰ ਨੂੰ ਦਰਵਾਜ਼ਾ ਕੱਢ ਲਿਆ। ਉਹ ਕਹਿੰਦਾ ਵੀ ਉਹ ਮੇਰੀ ਬੈਠਕ ਸੀ, ਮੈਂ ਮੁੱਲ ਖਰੀਦੀ ਸੀ ਆਪਣੇ ਪਿਤਾ ਤੋਂ। ਕੀ ਕਹੋਗੇ ਇਹਦੇ ਬਾਰੇ?
ਸਰ, ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਜੋ ਬੈਠਕ ਦਾ ਕੋਈ ਧੱਕਾ ਨਹੀਂ ਹੋਇਆ ਜੀ।
ਹਾਂਜੀ ਹਾਂਜੀ
ਇਹ ਸਰ ਸੰਨ ਉੱਨੀ ਸੌ ਛਿਆਨਵੇਂ ਤੋਂ ਛਿਆਨਵੇਂ ਸਤਾਨਵੇਂ ਦੇ ਵਿੱਚ ਮੇਰੀ ਤਾਈ ਜੀ ਔਰ ਥਾਣੇ ਦੇ ਵਿੱਚ ਸਾਡੇ ਦੋ ਭਰਾਵਾਂ ਦੇ ਨਾਮ ਲਗਵਾ ਗਈ ਸੀ, ਇੱਕ ਪੁੱਤਰ ਹਰਚੰਦ ਸਿੰਘ ਕਾਲਾ ਸਿੰਘ, ਇੱਕ ਹਰਦੀਪ ਸਿੰਘ ਪੁੱਤਰ ਪਾਲ ਸਿੰਘ।
ਹਾਂਜੀ ਅੱਛਾ ਜੀ। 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 ਹਾਂਜੀ। ਹਾਂਜੀ।
ਜੋ ਹਰਦੀਪ ਸਿੰਘ ਮੈਂ ਖੜਾ ਜੀ, ਜੋ ਪੇਪਰ ਦੇ ਵਿੱਚ ਉਨ- ਮੇਰੇ ਹੱਥ ਦੇ ਵਿੱਚ ਤੁਸੀਂ ਪੇਪਰ ਵੀ ਦੇਖ ਰਹੇ ਹੋਵੋਗੇ ਜੀ, ਇਹ ਥਾਣਾ ਐਸ ਐਚ ਓ ਖਮਾਣੋ ਦਾ ਬਣਿਆ ਹੋਇਆ ਜੀ।
ਹਾਂਜੀ। ਹਾਂਜੀ। ਹੂੰ।
ਉੱਥੇ ਫੈਸਲਾ ਹੋਇਆ ਜੀ ਦੋਨਾਂ ਧਿਰਾਂ ਦੇ ਵਿੱਚ ਜੀ। ਜੋ ਸਾਡੇ ਪਤ- ਪ੍ਰਬੰਧਕ ਸੱਜਣ ਮੰਨ ਲਓ ਲੰਬੜਦਾਰ ਸਾਹਿਬ, ਸਰਪੰਚ ਸਾਹਿਬ ਜੋ ਮੌਕੇ ਤੇ ਅੱਜ ਤੋਂ ਤੀਹ ਸਾਲ ਪਹਿਲਾਂ ਸੀ, ਉਹਨਾਂ ਦੇ ਵੀ ਸਾਈਨ ਹੋਏ ਹੋਏ ਨੇ ਜੀ। ਔਰ ਜੋ ਬੈਠਕ ਜੋ ਇਹ ਰੌਲਾ ਪਾ ਰਹੇ ਨੇ ਜੀ, ਉਹ ਅੱਜ ਤੋਂ ਉੱਨੀ ਸੌ ਛਿਆਨਵੇਂ ਚ ਪਹਿਲਾਂ ਮੇਰੇ ਨਾਮ ਲੱਗੀ ਹੋਈ ਸੀ।
ਅੱਛਾ ਜੀ, ਤੁਹਾਡੇ ਨਾਮ ਗੁਰਚਰਨ ਕੌਰ ਨੇ ਲਵਾਈ ਸੀ?
ਸਾਨੂੰ ਗੁਰਚਰਨ ਕੌਰ ਜਿਹੜੀ ਜਿਨ੍ਹਾਂ ਨੂੰ ਹਿੱਸਾ ਸਾਡੇ ਦਾਦਾ ਜੀ ਨੇ ਦਿੱਤਾ ਹੋਇਆ ਸੀ ਵੰਡ।
ਅੱਛਾ, ਗੁਰਚਰਨ ਕੌਰ ਨੂੰ।
ਹਾਂਜੀ, ਇਹ ਕੁੱਲ ਡੈਡੀ ਹੋਣੀ ਛੇ ਭਰਾ ਤੇ ਜੀ, ਤਿੰਨ ਦੀ ਜਗ੍ਹਾ ਸਾਡੀ ਇੱਧਰ ਸੀ, ਤਿੰਨ ਦੀ ਉੱਧਰ ਸੀ, ਸਾਨੂੰ ਜਗ੍ਹਾ ਵੰਡਵੀਂ ਆਈ ਹੋਈ ਸੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਉਹਨਾਂ ਦੇ ਜੋ ਮੌਕੇ ਤੇ ਜਿਹੜੇ ਮੰਨ ਲਓ ਰਹਿੰਦੇ ਸੀ ਆਪਣੇ ਅ, ਗੁਰਨਾਮ ਸਿੰਘ ਜੀ ਪੁੱਤਰ, ਅ, ਪਤਨੀ ਗੁਰਚਰਨ ਕੌਰ, ਕਿਉਂਕਿ ਤਰਾਨਵੇਂ ਦੇ ਵਿੱਚ ਉਹਨਾਂ ਦੀ ਡੈਥ ਹੋ ਹੋ ਚੁੱਕੀ ਸੀ, ਕਿਉਂਕਿ ਉਹਨਾਂ ਦੇ ਕੋਈ ਬੇਟਾ ਨਹੀਂ ਸੀ।
ਜੀ। ਅੱਛਾ ਜੀ।
ਉਸ ਤੋਂ ਬਾਅਦ ਮੇਰੀ ਤਾਈ ਜੀ ਨੇ ਆਪਣਾ ਬੇਟਾ ਮੈਨੂੰ ਇਹ ਸਮਝਿਆ ਹੋਇਆ ਸੀ, ਕਿਉਂਕਿ ਉਦੋਂ ਤੱਕ ਪਰਵਰਿਸ਼ ਤੇ ਤੇਈ ਮੰਨ ਲਓ ਛਿਆਨਵੇਂ ਤੋਂ ਲੈ ਕੇ ਜੀ ਹੁਣ ਤੱਕ ਅਸੀਂ ਉਹ ਕਰਦੇ ਆਏ ਸੀ। ਉਹਨਾਂ ਦੀ ਤੇਈ ਦੇ ਵਿੱਚ ਡੈਥ ਹੋ ਚੁੱਕੀ ਹੈ।
ਠੀਕ ਆ।
ਤੇਈ ਤੋਂ ਬਾਅਦ ਜੀ ਅਸੀਂ ਫਿਰ ਸਮਝਿਆ ਆਪਣੇ ਮੇਰੇ ਤਾਇਆ ਜੀ ਨੇ ਸਾਤੋਂ ਬੈਠਕ ਹੈ ਜਿਹੜੀ ਜੀ ਉਹ ਆਪਣਾ ਘਰ ਬਣਾਉਣ, ਜਦੋਂ ਘਰ ਬਣਾਇਆ ਸੀ ਉਹਨਾਂ ਨੇ, ਉਹਨਾਂ ਤੋਂ ਸਾਤੋਂ ਸਮਾਨ ਰੱਖਣ ਲਈ ਲੱਤੀ ਸੀ।
ਕਿਹੜੇ ਤਾਇਆ ਜੀ ਨੇ ਲਈ ਸੀ?
ਇਹ ਰਾਮ ਸਿੰਘ ਨੇ ਜੀ, ਰਾਮ ਸਿੰਘ ਨੇ ਜੀ ਉਨ ਹਾਂਜੀ ਉਦੋਂ ਲੱਤੀ ਸੀ।
ਰਾਮ ਸਿੰਘ ਨੇ। ਅੱਛਾ, ਮਤਲਬ ਉਹਨਾਂ ਦੀ ਨਹੀਂ ਸੀ, ਉਹ ਤੁਹਾਡੇ ਕੋਲੋਂ ਉਦਾਂ ਲਈ ਸੀ ਉਹਨਾਂ ਨੇ। ਅੱਛਾ।
ਉਸ ਤੋਂ ਬਾਅਦ ਜੀ ਪਰ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਸਾਡੇ ਤਾਇਆ ਜੀ ਨੇ ਵੱਡੇ ਨੇ ਸਾਤੋਂ, ਹੈ ਨਾ ਜੀ, ਡੈਡੀ ਤੋਂ ਵੱਡੇ ਨੇ, ਵੀ ਕੋਈ ਗੱਲ ਨਹੀਂ ਸਮਾਨ ਰੱਖ ਰੱਖਿਆ ਹੋਇਆ।
ਹੂੰ।
ਪਰ ਸਾਨੂੰ ਉਹਨਾਂ ਨੇ ਇਹ ਨਹੀਂ ਜੀ ਦੱਸਿਆ ਵੀ ਚੋਰੀ ਤੋਂ ਦਾਦਾ ਜੀ ਤੋਂ ਕੋਈ ਕਾਗਜ਼ ਬਣਵਾ ਲਿਆ।
ਅੱਛਾ।
ਹਾਂਜੀ, ਪਰ ਹੁਣ ਸਾਨੂੰ ਤਾਂ ਇਸ ਗੱਲ ਬਾਰੇ ਪਤਾ ਹੀ ਨਹੀਂ ਸੀ ਵੀ ਉਹਨਾਂ ਨੇ ਕਾਗਜ਼ ਬਣਵਾਇਆ ਜਾਂ ਨਹੀਂ, ਕਿਉਂਕਿ ਮੇਰੇ ਕੋਲ ਆ ਦੇਖੋ ਕਾਗਜ਼, ਇਹਦੇ ਉੱਤੇ
ਅੱਛਾ। ਹਾਂਜੀ।
ਇਹਦੇ ਸਿੰਘ ਦੇ ਖੁਦ ਸਾਈਨ ਕੀਤੇ ਹੋਏ ਨੇ ਜੀ।
ਠੀਕ ਹੈ ਜੀ।
ਜਿਹੜੀ ਬੈਠਕ ਦਾ ਰੌਲਾ ਪਾ ਰਹੇ ਨੇ ਜੀ ਲੰਬੜਦਾਰ ਅ, ਆਪਣੇ ਪਨੈਚਾਂ ਤੋਂ ਸ਼ਿੰਦਰ ਸਿੰਘ ਸਰਪੰਚ ਜੋ ਮੌਕੇ ਦੇ।
ਮਤਲਬ ਗੁਰਚਰਨ ਕੌਰ ਨੇ ਤੁਹਾਨੂੰ ਦਿੱਤੀ ਸੀ ਬੈਠਕ ਹੈ?
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਆ।
ਇਹ ਸਰ ਉਨ-
ਪਰ ਫਿਰ ਇਹਦਾ ਤੁਸੀਂ ਇਹਦਾ ਜਿਹੜਾ ਦਰਵਾਜ਼ਾ ਉਹ ਕਦੋਂ ਕੱਢਿਆ? ਦਰਵਾਜ਼ਾ ਤੁਸੀਂ ਹੁਣ ਅੰਦਰ ਨੂੰ ਕੱਢਿਆ, ਇਹ ਕਦੋਂ ਕੱਢਿਆ?
ਸਰ ਉਹ ਸਾਡਾ ਮੈਂ ਬਣਾਈ ਬੈਠਕ ਮੈਂ ਆਪੇ ਸੀ, ਉਹ ਸਾਰੀ ਉਹ ਸਾਰੀ ਮੇਰੀ ਉਹ ਕਰੀ ਹੋਈ ਆ ਜੀ।
ਅੱਛਾ ਜੀ। ਠੀਕ ਆ।
ਹਾਂਜੀ, ਪਰ ਅਸੀਂ ਪਹਿਲਾਂ ਹੀ ਉਹ ਦਰਵਾਜ਼ਾ ਕੱਚਾ ਰੱਖਿਆ ਹੋਇਆ ਸੀ, ਕੱਚਾ ਜੀ।
ਅੱਛਾ।
ਹਾਂਜੀ, ਕਿਉਂਕਿ
ਹੂੰ, ਮਤਲਬ ਹੁਣ ਉਹਨੂੰ ਸਹੀ ਤਰੀਕੇ ਨਾਲ ਕੱਢਿਆ ਫਿਰ?
ਉਹ ਤਕਰੀਬਨ ਸਾਡਾ ਪਹਿਲਾਂ ਹੀ ਅ, ਦਰਵਾਜ਼ਾ ਸੀ। ਅਸੀਂ ਇਹ ਕਹਿੰਦੇ ਸੀ ਵੀ ਚੱਲ ਇਹ ਵਰਤ ਰਹੇ ਨੇ, ਹਨਾ ਜੀ, ਕੋਈ ਗੱਲ ਨਹੀਂ।
ਠੀਕ ਆ। ਉਹਨਾਂ ਨੂੰ ਵਰਤੋਂ ਨੂੰ ਦਿੱਤੀ ਹੋਈ ਸੀ?
ਹਾਂਜੀ, ਵਰਤਣ ਨੂੰ ਦਿੱਤੀ ਹੋਈ ਸੀ।
ਠੀਕ ਆ। ਹੁਣ ਕਬਜ਼ਾ ਜਿਹੜਾ ਦੋਸ਼ ਲਾ ਰਹੇ ਨੇ, ਉਹ ਤੁਸੀਂ ਕਬਜ਼ਾ ਕੀਤਾ, ਕੋਈ ਇਦਾਂ ਦੀ ਗੱਲ ਹੈ?
ਹਾਂਜੀ। ਨਹੀਂ, ਕਬਜ਼ਾ ਤਾਂ ਸਾਰਾ ਅਸੀਂ ਸਾਡੀ ਸਾਰੇ ਉਹਦੇ ਵਿੱਚ ਰਿਸ਼ਤੇਦਾਰਾਂ ਨੂੰ ਵੀ ਪਤਾ ਵੀ ਇਹ ਕਬਜ਼ਾ ਵੀ ਨਜਾਇਜ਼ ਕਬਜ਼ਾ ਕਰਿਆ ਹੋਇਆ ਸੀ। ਸਾਡਾ ਕਬਜ਼ਾ ਜੀ, ਹਨਾ ਜੀ, ਸਾਡਾ ਖੁਦ ਦਾ ਕਬਜ਼ਾ, ਕੋਈ ਇਹਦੇ ਵਿੱਚ ਉਹ ਨਹੀਂ ਜੀ। ਅਸੀਂ ਤਾਂ ਆਪਣਾ ਮੈਂ ਇਹ ਸਾਡੀ ਅ, ਇੰਚਾਰਜ ਸਾਹਿਬ ਨਾਲ ਥਾਣੇ ਦੇ ਵਿੱਚ ਗੱਲ ਵੀ ਚੱਲ ਰਹੀ ਹੈ ਜੀ, ਆਪਣੇ ਬਿਆਨ ਵੀ ਦਿੱਤੇ ਆ ਜੀ। ਮੈਂ ਆਪਣੀ ਤਾਈ ਦੇ ਪਰਵਰਿਸ਼ ਕਰ ਰਿਹਾ ਸੀ।